ਤੁਸੀਂ ਜੁੜੇ ਹੋ Parshawan ਦੇ ਨਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਗਾਮ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਜਿੱਥੇ ਅੱਤਵਾਦੀਆਂ ਵੱਲੋਂ ਸੈਲਾਨੀਆਂ ਨੂੰ ਟਾਰਗੇਟ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਭਾਰਤ ਅਤੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਦੋਨਾਂ ਦੇਸ਼ਾਂ ਦੇ ਵਿੱਚ ਖਟਾਸ ਪੈਦਾ ਹੋਈ ਰਿਸ਼ਤਿਆਂ ਦੇ ਵਿੱਚ ਅਤੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਜਿੱਥੇ ਇੱਕ ਦੂਸਰੇ ਦੇਸ਼ ਦੇ ਖਿਲਾਫ ਬਿਆਨਬਾਜ਼ੀ ਹੋ ਰਹੀ ਹੈ, ਉੱਥੇ ਹੀ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੇਂਦਰ ਸਰਕਾਰ ਅਤੇ ਡੀਸੀ ਗੁਰਦਾਸਪੁਰ ਦੀਆਂ ਹਦਾਇਤਾਂ ਮੁਤਾਬਕ ਬਲੈਕ ਆਊਟ ਹੈ। ਰਾਤ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਦਾ ਟਾਈਮ ਹੈ। ਹੁਣ ਕਰੀਬ 8 ਵੱਜ ਕੇ ਤੇ 58 ਮਿੰਟ ਹੋਏ ਹਨ, ਪਰ ਤੁਸੀਂ ਵੇਖ ਸਕਦੇ ਹੋ ਕਿ ਲਾਈਟ ਪਹਿਲਾਂ ਹੀ ਬੰਦ ਕੀਤੀ ਜਾ ਚੁੱਕੀ ਹੈ ਬਿਜਲੀ ਵਿਭਾਗ ਵੱਲੋਂ ਅਤੇ ਲੋਕਾਂ ਦੇ ਘਰਾਂ ਵਿੱਚ ਕੋਈ ਟਾਵੀਂ ਟਾਵੀਂ ਲਾਈਟ ਜਿਹੜੀ ਉਹ ਨਜ਼ਰ ਆ ਰਹੀ ਹੈ। ਲੋਕੀ ਕਾਫੀ ਹੱਦ ਤੱਕ ਜਾਗਰੂਕ ਹੋ ਚੁੱਕੇ ਹਨ ਅਤੇ ਪੂਰੀ ਤਰ੍ਹਾਂ ਬਟਾਲਾ ਬਲੈਕ ਆਊਟ ਲੱਗ ਰਿਹਾ ਹੈ। ਹਾਲਾਂਕਿ ਅਜੇ ਜੋ ਸਾਇਰਨ ਵੱਜਣਾ ਹੈ, ਜੋ ਘੁੱਗੂ ਵੱਜਣਾ ਹੈ, ਉਹ ਕਰੀਬ 9 ਵਜੇ ਟਾਈਮ ਦਿੱਤਾ ਗਿਆ ਹੈ। ਉਸ ਤੋਂ ਬਾਅਦ ਇਹ ਬਲੈਕ ਆਊਟ ਸ਼ੁਰੂ ਹੋਏਗਾ, ਪਰ 8 ਵੱਜ ਕੇ ਕਰੀਬ 59 ਮਿੰਟ ਹੋ ਚੁੱਕੇ ਹਨ। ਇਹ ਬਟਾਲਾ ਦੇ ਸਾਰੇ ਸੰਘਣੇ ਆਬਾਦੀ ਵਾਲੇ ਇਲਾਕੇ ਦੀਆਂ ਤਸਵੀਰਾਂ ਹਨ, ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ। ਪੂਰੀ ਤਰ੍ਹਾਂ ਨਾਲ ਲਗਭਗ ਬਲੈਕ ਆਊਟ ਨਜ਼ਰ ਆ ਰਿਹਾ ਹੈ, ਇੱਕਾ ਦੁੱਕਾ ਲਾਈਟ ਜਗ ਰਹੀ ਹੈ, ਜੋ ਅਸੀਂ ਸੋਚਦੇ ਹਾਂ ਕਿ ਸ਼ਾਇਦ ਉਹ ਸਾਇਰਨ ਦੀ ਆਵਾਜ਼ ਤੋਂ ਬਾਅਦ ਇਹ ਵੀ ਲਾਈਟਾਂ ਲੋਕਾਂ ਵੱਲੋਂ ਬੰਦ ਕੀਤੀਆਂ ਜਾਣਗੀਆਂ। ਫਿਲਹਾਲ 8 ਵੱਜ ਕੇ 59 ਮਿੰਟ ਦਾ ਟਾਈਮ ਹੈ, 1 ਮਿੰਟ ਅਜੇ ਬਾਕੀ ਹੈ, ਸਾਇਰਨ ਦੀ ਆਵਾਜ਼ ਅਜੇ ਆਉਣੀ ਬਾਕੀ ਹੈ। ਪਰ ਤੁਸੀਂ ਬਟਾਲਾ ਤੋਂ Parshawan ਦੇ ਉੱਪਰ ਇਹ ਲਾਈਵ ਤਸਵੀਰਾਂ ਵੇਖ ਰਹੇ ਹੋ। ਟੋਟਲੀ ਬਲੈਕ ਆਊਟ ਲੱਗ ਰਿਹਾ ਹੈ, ਜੋ ਕਿ ਪ੍ਰਸ਼ਾਸਨ ਨੇ ਹਦਾਇਤਾਂ ਦਿੱਤੀਆਂ ਸਨ। ਇੱਕ ਰਿਹਰਸਲ ਸੀ, ਹਾਲਾਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕੋਈ ਵੀ ਡਰਨ ਦੀ ਲੋੜ ਨਹੀਂ, ਇਹ ਮਹਿਜ਼ ਇੱਕ ਰਿਹਰਸਲ ਹੈ, ਤਾਂ ਕਿ ਜੇ ਕੋਈ ਇਹੋ ਜਿਹੀ ਸਥਿਤੀ ਬਣਦੀ ਹੈ, ਪਾਕਿਸਤਾਨ ਵੱਲੋਂ ਕੋਈ ਅਟੈਕ ਹੁੰਦਾ ਹੈ, ਤਾਂ ਉਸ ਹਾਲਤ ਦੇ ਵਿੱਚ ਲੋਕਾਂ ਨੇ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ, ਜਾਂ ਕੋਈ ਹਵਾਈ ਜਹਾਜ਼ ਦਾ ਹਮਲਾ ਹੁੰਦਾ ਹੈ, ਉਸ ਹਾਲਤ ਦੇ ਵਿੱਚ ਲੋਕਾਂ ਨੇ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ। ਸਾਇਰਨ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ। ਪੂਰੇ 9 ਵਜੇ ਇਹ ਸਾਇਰਨ ਦੀ ਆਵਾਜ਼ ਸੁਣਾਈ ਦਿੱਤੀ ਹੈ। ਔਰ ਲਗਭਗ ਪੂਰੇ ਇਲਾਕੇ ਵਿੱਚ ਤੁਸੀਂ ਬਲੈਕ ਆਊਟ ਦੀ ਸਥਿਤੀ ਵੇਖ ਰਹੇ ਹੋ। ਇਹ ਦੂਸਰਾ ਸਾਇਰਨ ਵੱਜਾ ਹੈ। 9 ਵਜੇ ਪਹਿਲਾ ਸਾਇਰਨ ਵੱਜਾ ਹੈ ਅਤੇ ਕਰੀਬ ਕੋਈ 20 ਸੈਕਿੰਡ ਬਾਅਦ ਹੀ ਦੂਸਰੇ ਸਾਇਰਨ ਦੀ ਆਵਾਜ਼ ਆਈ ਹੈ।
ਔਰ ਇਹ ਵੀ ਕਿਹਾ ਗਿਆ ਸੀ ਕਿ ਜਦੋਂ ਐਮਰਜੈਂਸੀ ਰਾਤ ਬਰਾਤੇ ਇਹੋ ਜਿਹੇ ਸਾਇਰਨ ਦੀ ਆਵਾਜ਼ ਆਏ, ਤਾਂ ਇਸ ਸਾਇਰਨ ਦੀ ਆਵਾਜ਼ ਦਾ ਮਤਲਬ ਇਹ ਹੈ ਕਿ ਕੋਈ ਨਾ ਕੋਈ ਹਮਲਾ ਹੋਇਆ ਹੈ, ਕੋਈ ਨਾ ਕੋਈ ਮੁਸੀਬਤ ਹੈ। ਉਸ ਤੋਂ ਬਾਅਦ ਲੋਕ ਆਪਣੀਆਂ ਲਾਈਟਾਂ ਸਾਰੀਆਂ ਬੰਦ ਕਰਨ। ਹਦਾਇਤਾਂ ਇਹ ਸਨ ਕਿ ਕੋਈ ਵੀ ਇਨਵਰਟਰ ਦੀ ਲਾਈਟ, CCTV ਕੈਮਰੇ ਦੀ ਕੋਈ ਵੀ ਲਾਈਟ ਜਾਂ ਸੋਲਰ ਸਿਸਟਮ ਤੇ ਜਿਹੜੇ ਲੋਕ ਲਾਈਟਾਂ ਚਲਾਉਂਦੇ ਹਨ, ਉਹ ਵੀ ਲਾਈਟਾਂ ਬੰਦ ਕੀਤੀਆਂ ਜਾਣ, ਕਿਉਂਕਿ ਜੋ ਬਿਜਲੀ ਦੀ ਮੇਨ ਸਪਲਾਈ ਹੈ, ਉਹ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਬੰਦ ਕੀਤੀ ਗਈ ਹੈ। ਕਰੀਬ 9 ਵਜਣ ਤੋਂ ਕਾਫੀ ਦੇਰ ਪਹਿਲਾਂ ਹੀ ਉਹ ਲਾਈਟ ਜਿਹੜੀ ਹੈ ਬੰਦ ਕੀਤੀ ਗਈ ਸੀ। ਅਜੇ ਵੀ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਇੱਕਾ ਦੁੱਕਾ ਲਾਈਟਾਂ ਅਜੇ ਵੀ ਜਗ ਰਹੀਆਂ ਹਨ, ਪਰ ਲੋਕ ਕਾਫੀ ਹੱਦ ਤੱਕ ਜਾਗਰੂਕ ਹਨ। ਇਹ ਬਟਾਲਾ ਦੀਆਂ ਤਸਵੀਰਾਂ ਹਨ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਅੱਜ ਕੇਂਦਰ ਸਰਕਾਰ ਤੇ ਡੀਸੀ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਰਾਤ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਬਲੈਕ ਆਊਟ ਦਾ ਹੁਕਮ ਦਿੱਤਾ ਗਿਆ ਸੀ। ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਅੱਧੇ ਘੰਟੇ ਵਾਸਤੇ ਇਹ ਬਲੈਕ ਆਊਟ ਹੋਏਗਾ ਅਤੇ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ। ਤੋ ਦਰਸ਼ਕਾਂ ਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਜਿਹੜੀਆਂ ਇੱਕਾ ਦੁੱਕਾ ਲਾਈਟਾਂ ਜਗ ਰਹੀਆਂ ਸਨ, ਉਹ ਵੀ ਲਾਈਟਾਂ ਕਰੀਬ 9:10 ਤੇ ਬੰਦ ਨਜ਼ਰ ਆਈਆਂ, ਕਿਉਂਕਿ ਕੁਝ ਲੋਕਾਂ ਨੂੰ ਸ਼ਾਇਦ ਭੁਲੇਖੇ ਨਾਲ ਵੀ ਲਾਈਟ ਔਨ ਰਹਿ ਸਕਦੀ ਹੈ। ਕੁਝ ਟਾਵਰ ਹਨ ਜਿਹੜੇ ਬੜੇ ਉਚਾਈ ਤੇ ਹਨ, ਉਹਨਾਂ ਦੀਆਂ ਵੀ ਲਾਈਟਾਂ ਬੜੀਆਂ ਮੱਧਮ ਕਰ ਦਿੱਤੀਆਂ ਗਈਆਂ ਹਨ। ਹਾਲਾਂਕਿ ਉਹ ਲਾਈਟਾਂ ਜਗ ਰਹੀਆਂ ਹਨ, ਇਸ ਕਰਕੇ ਕਿਉਂਕਿ ਕੋਈ ਜਹਾਜ਼ ਨੇੜਿਓਂ ਲੰਘ ਸਕਦਾ ਹੈ, ਉਹਨਾਂ ਦੇ ਕਾਰਨ ਉਹ ਲਾਈਟਾਂ ਜਿਹੜੀਆਂ ਉਹ ਜਗ ਰਹੀਆਂ ਹਨ, ਪਰ ਕਾਫੀ ਮੱਧਮ ਕਰ ਦਿੱਤੀਆਂ ਗਈਆਂ ਹਨ। ਪਰ ਜਿਹੜੀਆਂ ਲਾਈਟਾਂ ਪਹਿਲਾਂ ਸਕਰੀਨ ਤੇ ਤੁਸੀਂ ਵੇਖ ਸਕਦੇ ਜਗ ਰਹੀਆਂ ਸਨ, ਉਹ ਲਾਈਟਾਂ ਹੁਣ ਟੋਟਲੀ ਬਟਾਲੇ ਵਿੱਚ ਸਾਰੀਆਂ ਲਾਈਟਾਂ ਬੰਦ ਹਨ। ਔਰ ਬਟਾਲਾ ਵਾਸੀ ਆਪਣੇ ਦੇਸ਼ ਦੇ ਨਾਲ, ਆਪਣੇ ਦੇਸ਼ ਦੀ ਆਰਮੀ ਦੇ ਨਾਲ, ਪ੍ਰਸ਼ਾਸਨ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਔਰ ਇਹ ਹੋਣਾ ਵੀ ਚਾਹੀਦਾ ਹੈ, ਕਿਉਂਕਿ ਜਦੋਂ ਦੇਸ਼ ਦੀ ਗੱਲ ਆਉਂਦੀ ਹੈ ਤਾਂ ਸਾਰੀਆਂ ਪਾਰਟੀਆਂ, ਸਾਰੇ ਲੋਕ ਇਕਜੁੱਟ ਨਜ਼ਰ ਆਉਣੇ ਚਾਹੀਦੇ ਹਨ। ਇਹੀ ਸਾਡੇ ਏਕੇ ਦਾ ਸਬੂਤ ਹੈ, ਕਿਉਂਕਿ ਭਾਰਤ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਵੱਖ-ਵੱਖ ਜਾਤੀਆਂ ਦੇ ਲੋਕ ਰਹਿੰਦੇ ਹਨ, ਪਰ ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਵੱਖ-ਵੱਖ ਪਾਰਟੀਆਂ, ਵੱਖ-ਵੱਖ ਧਰਮਾਂ ਦੇ ਲੋਕ ਇੱਕ ਸੁਰ ਵਿੱਚ ਇਕੱਠੇ ਹੁੰਦੇ ਹਨ ਅਤੇ ਆਪਣੇ ਦੇਸ਼ ਵਾਸਤੇ ਆਵਾਜ਼ ਚੁੱਕਦੇ ਹਨ। ਹੁਣ ਤੁਹਾਨੂੰ 9:30 ਤੇ ਜਦੋਂ ਇਹ ਸਾਇਰਨ ਦੀ ਆਵਾਜ਼ ਦੁਬਾਰਾ ਵੱਜੇਗੀ ਅਤੇ ਲਾਈਟ ਜਿਹੜੀ ਹੈ ਸਪਲਾਈ ਸ਼ੁਰੂ ਕੀਤੀ ਜਾਏਗੀ, ਉਸ ਤੋਂ ਬਾਅਦ ਦੀਆਂ ਚੰਦ ਪਲਾਂ ਦੀਆਂ ਤਸਵੀਰਾਂ ਵਿਖਾਵਾਂਗੇ। ਸਾਡੇ ਚੈਨਲ ਨੂੰ YouTube, Facebook, Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। Parshawan ਚੈਨਲ ਤੁਹਾਡਾ ਆਪਣਾ ਚੈਨਲ ਹੈ, ਤੁਹਾਡੇ ਆਪਣੇ ਇਲਾਕੇ ਦਾ ਚੈਨਲ ਹੈ ਔਰ ਤੁਹਾਡੇ ਆਪਣੇ ਇਲਾਕੇ ਦੀ ਹਰ ਖਬਰ ਤੁਸੀਂ ਇਸ ਤੇ ਵੇਖ ਸਕਦੇ ਹੋ। ਇਹ ਸਾਇਰਨ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ।
ਕਰੀਬ 9 ਵੱਜ ਕੇ 30 ਮਿੰਟ ਤੇ ਇਹ ਸਾਇਰਨ ਦੀ ਆਵਾਜ਼ ਆਈ ਹੈ। ਹੁਣ ਇਸ ਤੋਂ ਬਾਅਦ ਲਾਈਟ ਦੀ ਸਪਲਾਈ ਕਦੋਂ ਸ਼ੁਰੂ ਹੁੰਦੀ ਹੈ, ਕਿਉਂਕਿ ਬਿਜਲੀ ਵਿਭਾਗ ਦਾ ਇੱਕ ਮੈਸੇਜ ਆਇਆ ਸੀ ਕਿ ਲਾਈਟ 9 ਵੱਜ ਕੇ ਤੇ 35 ਮਿੰਟ ਤੇ ਛੱਡੀ ਜਾਏਗੀ, 8:55 ਤੇ ਬੰਦ ਹੋਏਗੀ ਤੇ 9:35 ਤੇ ਛੱਡੀ ਜਾਏਗੀ। ਪਰ ਸਾਇਰਨ ਪੂਰਾ 9:30 ਵਜੇ ਵੱਜਾ ਹੈ, ਜੋ ਇਸ ਗੱਲ ਦਾ ਐਲਾਨ ਕਰਦਾ ਹੈ ਕਿ ਬਲੈਕ ਆਊਟ ਜਿਹੜਾ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਸੀ, ਉਹਦੀ ਅਵਧੀ ਜਿਹੜੀ ਹੈ, ਸਮਾਂ ਜਿਹੜਾ ਉਹ ਸਮਾਪਤ ਹੋ ਗਿਆ ਹੈ। ਹਾਲਾਂਕਿ ਬਿਜਲੀ ਵਿਭਾਗ ਨੇ 8:55 ਤੇ ਲਾਈਟ ਬੰਦ ਕਰਨ ਦੀ ਮੈਸੇਜ ਕੀਤਾ ਸੀ ਤੇ 9:35 ਤੇ ਲਾਈਟ ਆਏਗੀ। ਉਹ ਵੀ ਵਧੀਆ ਗੱਲ ਹੈ ਕਿ ਵਿਭਾਗ ਵੱਲੋਂ ਇਹ ਫਰਕ ਪਾਇਆ ਗਿਆ। ਇਹ 9 ਵੱਜ ਕੇ 30 ਮਿੰਟ ਤੇ ਜਿਹੜਾ ਲਾਸਟ ਸਾਇਰਨ ਵੱਜਾ ਹੈ। ਤੁਸੀਂ ਸਾਫ਼-ਸਾਫ਼ ਸੁਣ ਸਕਦੇ ਹੋ, ਹਾਲਾਂਕਿ ਸਾਇਰਨ ਕਾਫੀ ਦੂਰ ਵੱਜ ਰਿਹਾ ਹੈ। ਇਸ ਤੋਂ ਬਾਅਦ ਕਿੰਨੇ ਕੁ ਲੋਕ ਲਾਈਟਾਂ ਘਰਾਂ ਦੀਆਂ ਜਗਾਉਂਦੇ ਹਨ ਜਾਂ ਲੋਕ ਪਹਿਲਾਂ ਹੀ ਸੌਂ ਚੁੱਕੇ ਹਨ ਜਾਂ ਆਪਣੇ ਰੁਝੇਵਿਆਂ ਤੋਂ ਫ੍ਰੀ ਹੋ ਕੇ, ਖਾਣ ਪੀਣ ਤੋਂ ਫ੍ਰੀ ਹੋ ਕੇ ਪਹਿਲਾਂ ਹੀ ਲੇਟ ਚੁੱਕੇ ਹਨ, ਇਹ ਵੇਖਣ ਵਾਲੀ ਗੱਲ ਹੋਏਗੀ। ਅਗਲੇ ਅੱਧੇ ਮਿੰਟ ਦੇ ਵਿੱਚ ਪਤਾ ਲੱਗ ਜਾਏਗਾ। ਇਹ ਲੰਬਾ ਸਾਇਰਨ ਵੱਜਾ ਹੈ ਔਰ ਜੋ ਜ਼ਿਲ੍ਹਾ ਗੁਰਦਾਸਪੁਰ 'ਚ ਅੱਜ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਬਲੈਕ ਆਊਟ ਸੀ, ਉਹਦੀ ਸਮੇਂ ਸੀਮਾ ਜਿਹੜੀ ਹੈ, ਟਾਈਮਿੰਗ ਹੈ, ਉਹ ਖਤਮ ਹੋ ਚੁੱਕੀ ਹੈ। ਬਟਾਲਾ ਦੇ ਸੰਘਣੀ ਆਬਾਦੀ ਵਾਲੇ ਇਲਾਕੇ ਦੀਆਂ ਇਹ ਤਸਵੀਰਾਂ ਹਨ। ਅੱਜ ਬਟਾਲਾ ਟੋਟਲੀ ਬਲੈਕ ਆਊਟ ਰਿਹਾ ਔਰ ਬਟਾਲਾ ਵਾਸੀਆਂ ਨੇ ਆਪਣੇ ਦੇਸ਼ ਦਾ, ਆਪਣੀ ਆਰਮੀ ਦਾ, ਆਪਣੇ ਪ੍ਰਸ਼ਾਸਨ ਦਾ ਸਾਥ ਦਿੱਤਾ ਹੈ। ਜੋ ਪ੍ਰਸ਼ਾਸਨ ਨੇ ਜਾਗਰੂਕ ਕੀਤਾ ਸੀ, ਲੋਕੀ ਕਾਫੀ ਹੱਦ ਤੱਕ ਜਾਗਰੂਕ ਹੋ ਚੁੱਕੇ ਹਨ। Parshawan ਚੈਨਲ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ। ਸਾਇਰਨ ਦੀ ਆਵਾਜ਼ ਵੱਜਣ ਤੋਂ ਬਾਅਦ ਵੀ ਕੋਈ ਲਾਈਟ ਨਹੀਂ ਜਗੀ। ਤਾਂ ਤੁਹਾਡਾ ਸਾਰਿਆਂ ਦਾ Parshawan ਚੈਨਲ ਨੂੰ ਸਾਥ ਦੇਣ ਲਈ ਧੰਨਵਾਦ।